ਸਰ, ਜਿਹੜੀ ਬਾਇਓ ਸੀਐਨਜੀ ਆ ਕੈਪਚਰ ਕਰਕੇ ਜੇ ਜੇ ਸਮਾਜ ਨੇ ਅੱਗੇ ਵਧਣਾ ਨਾ ਜੀ, ਇਹਦੀ ਲੋੜ ਹੈ ਕਿ ਬਾਇਓ ਸੀਐਨਜੀ ਪਲਾਂਟ, ਅਸੀਂ ਫੋਸਲ ਫਿਊਲ ਨੂੰ ਘੱਟ ਕਰੀਏ, ਬਾਇਓ ਸੀਐਨਜੀ ਔਰ ਸੋਲਰ ਪਾਵਰ ਤੇ ਆਈਏ। ਸਰ, ਇਹ ਜਿਹੜੀ ਗਲਤ ਫਹਿਮੀ ਕਿਤੇ ਸ਼ਿਕਾਰ ਨਾ ਹੋ ਜਾਏ। ਜਿਹੜੇ ਇਹ ਜਿਹੜੇ ਪ੍ਰੋਜੈਕਟ ਹੈਗੇ ਆ, ਬਾਇਓ ਸੀਐਨਜੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਇੰਪੋਰਟੈਂਟ ਹੈ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਕਹਿੰਦਾ ਜੀ, ਇੱਕ ਰਾਉਂਡ ਗਲਾਸ ਫਾਊਂਡੇਸ਼ਨ ਹੈ ਮੇਰੇ, ਤਕਰੀਬਨ ਤਕਰੀਬਨ ਅੱਸੀ ਪਰਸੈਂਟ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਉਹਦੇ 'ਚ ਜਿਹੜੇ ਹੈਗੀ ਆ ਉਹਨਾਂ ਦੀ ਪ੍ਰੋਸੈਸਿੰਗ ਹੈ ਸਰ, ਦੋ ਤਰ੍ਹਾਂ ਦੀ ਹੁੰਦੀ ਹੈ। ਜਿਹੜੀ ਪਿੰਡਾਂ 'ਚ ਹੋ ਰਹੀ ਹੈ ਐਨਾਰੋਬਿਕ ਹੈ, ਜਿਹਨੂੰ ਅਸੀਂ ਕਰਾਂਗੇ ਸਾਇੰਟੀਫਿਕਲੀ ਏਰੋਬਿਕ ਹੋਏਗੀ, ਉਹਦੇ 'ਚ ਬਦਬੂ ਨਹੀਂ ਆਏਗੀ। ਇਹ ਬਾਇਓ ਸੀਐਨਜੀ ਦੇ ਨਾਲ ਅਸੀਂ ਆਪਣੇ ਜਿੰਨੀ ਇੰਡਸਟਰੀ ਵੀ ਚਲਾ ਸਕਦੇ ਹਾਂ, ਮਿਲਕ ਪਲਾਂਟ ਵੀ ਚਲਾ ਸਕਦੇ ਹਾਂ। ਇੱਕ ਮਿਲਕ ਪਲਾਂਟ ਪਟਿਆਲੇ ਦਾ ਅੱਠ ਕੁਇੰਟਲ ਲੱਕੜ ਰੋਜ਼ ਬਾਲਦਾ ਜੀ, ਉਹ ਉਹ ਉਸ ਤੋਂ ਬਚਿਆ ਜਾ ਸਕਦਾ। ਉਹਦੇ ਨਾਲ ਐਟਮੋਸਫੀਅਰ ਖਰਾਬ ਹੋ ਰਿਹਾ। ਆਪਣੇ ਚਾਰੋਂ ਪਾਸੇ ਫਲੱਡਸ ਆਏ ਹੋਏ ਆ ਜੀ, extremes of rain, extremes of heat, extremes of cold. ਜੇ ਅਸੀਂ ਐਨਵਾਇਰਮੈਂਟਲ ਡੀਜਨਰੇਸ਼ਨ ਤੋਂ ਬਚਣਾ, ਜੇ ਅਸੀਂ ਐਨਵਾਇਰਮੈਂਟ ਰਿਫਿਊਜੀ ਨਹੀਂ ਬਣਾਉਣੇ, ਮੈਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹਦੇ ਤੇ ਪੈਸ਼ਨੇਟ ਡਿਸਕਸ਼ਨ ਹੋਣੀ ਚਾਹੀਦੀ ਆ। ਚਾਹੇ ਕਮੇਟੀ ਬਣਾ ਦਿਓ, ਇੱਕ ਐਮਿਕਸ ਕਿਊਰੀ ਹੁੰਦਾ ਸਰ ਕੋਰਟ ਦੇ ਵਿੱਚ, ਤੁਸੀਂ ਵੀ ਆਪਣਾ ਕੋਈ ਐਮਿਕਸ ਕਿਊਰੀ ਬਣਾ ਲਓ, ਜਿਹਨੂੰ ਜਿਹੜਾ ਸਮਝਦਾ ਹੋਵੇ ਏਰੋਬਿਕ ਐਨਾਰੋਬਿਕ ਦਾ ਔਰ ਬਾਇਓ ਸੀਐਨਜੀ ਨੂੰ ਇਹਨੂੰ ਅਸੈਟ ਬਣਾਉਣ ਦਾ ਲਾਇਬਿਲਿਟੀ ਤੋਂ, ਉਹਦੇ ਬਾਰੇ ਇੱਕ ਤੁਸੀਂ ਵੀ ਆਪਣਾ ਬਣਾ ਲਓ ਸਰ। ਬਹੁਤ ਬਹੁਤ ਧੰਨਵਾਦ।
Thank you. Sardar Jagroop Singh Gill.
ਧੰਨਵਾਦ ਸਪੀਕਰ ਸਾਹਿਬ। ਸ਼੍ਰੀਮਾਨ ਜੀ, ਮੈਂ ਸਰਕਾਰ ਦਾ ਧਿਆਨ ਲੋਕ ਮਹੱਤਤਾ ਦੇ ਇੱਕ ਅਵਾ- ਜ਼ਰੂਰੀ ਮਸਲੇ ਵੱਲ ਦਿਵਾਉਣਾ ਚਾਹੁੰਦਾ। ਬਠਿੰਡਾ ਸ਼ਹਿਰ ਦੀ ਆਬਾਦੀ ਚਾਰ ਲੱਖ ਦੇ ਕਰੀਬ ਹੋ ਚੁੱਕੀ ਹੈ, ਜਿਸ ਉੱਪਰ ਕਾਫੀ ਆਬਾਦੀਆਂ ਨਹਿਰ ਦੇ ਕੰਢੇ ਵਸੀਆਂ ਹੋਈਆਂ ਹਨ ਅਤੇ ਧਾਰਮਿਕ ਸਮਾਗਮਾਂ ਦੇ ਸਮੇਂ ਬਹੁਤ ਵੱਡੀ ਗਿਣਤੀ ਵਿੱਚ ਲੋਕ ਨਹਿਰ ਉੱਪਰ ਇਕੱਠੇ ਹੁੰਦੇ ਹਨ। ਬੱਚੇ ਵੀ ਨਹਿਰ ਵਿੱਚ ਨਹਾਉਣ ਚਲੇ ਜਾਂਦੇ ਹਨ, ਜਿਸ ਨਾਲ ਹਰ ਸਾਲ ਡੁੱਬਣ ਨਾਲ ਮੌਤਾਂ ਹੋ ਰਹੀਆਂ ਹਨ। ਕਈ ਵਾਰ ਪਸ਼ੂ ਵੀ ਨਹਿਰ ਡਿੱਗ ਪੈਂਦੇ ਹਨ ਤੇ ਮਰੇ ਹੋਏ ਪਸ਼ੂ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਹਨ। ਇਸ ਲਈ ਸੁਰੱਖਿਆ ਵਜੋਂ ਜਿੱਥੇ ਆਬਾਦੀਆਂ ਹਨ, ਨਹਿਰ ਉੱਪਰ ਫੈਂਸਿੰਗ ਕਰਨ ਲਈ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ ਤਾਂ ਕਿ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ। ਮਾਮਲੇ ਦੀ ਪ੍ਰਤੱਖ ਅਤੇ ਅਤਿਅੰਤ ਮਹੱਤਤਾ ਨੂੰ ਦੇਖਦੇ ਹੋਏ ਮੰਤਰੀ ਜੀ ਸਦਨ 'ਚ ਬਿਆਨ ਦੇਣ ਦੀ ਖੇਚਲ ਕਰਨ।
ਸਰਦਾਰ ਚੇਤਨ ਸਿੰਘ ਜੌੜਾ ਮਾਜਰਾ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਜਰੀਏ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਲ ਸਰੋਤ ਵਿਭਾਗ ਪੰਜਾਬ ਦੀਆਂ ਨਹਿਰਾਂ ਉੱਪਰ ਫੈਂਸਿੰਗ ਕਰਨ ਲਈ ਕੋਈ ਪਾਲਿਸੀ ਨਹੀਂ ਹੈ। ਬਠਿੰ- ਬਠਿੰਡਾ ਸ਼ਹਿਰ ਦੀ ਵਧਦੀ ਆਬਾਦੀ ਅਤੇ ਸ਼ਹਿਰੀਕਰਨ ਹੋਣ ਕਾਰਨ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਵੱਲੋਂ ਸ਼ਹਿਰੀ ਰੀਚ ਵਿੱਚ ਨਹਿਰ ਦੀ ਹੱਦ ਤੇ ਫੈਂਸਿੰਗ ਲਗਾਉਣ ਬਾਰੇ ਵਿਚਾਰਿਆ ਜਾ ਸਕਦਾ ਹੈ, ਜਿਸ ਨਾਲ ਲੋਕਾਂ ਦੇ ਜਾਨ ਮਾਲ ਦੀ ਅਤੇ ਪਾਣੀ ਨੂੰ ਦੂਸ਼ਿਤ ਹੋਣ ਤੋਂ ਬਚਾਇਆ ਜਾ ਸਕਦਾ। ਫਿਲਹਾਲ ਜਲ ਸਰੋਤ ਮਹਿਕਮੇ ਵੱਲੋਂ ਐਦਾਂ ਦੀ ਕੋਈ ਪ੍ਰਪੋਜ਼ਲ ਹੈ ਨਹੀਂ ਸਰ।
ਜੀ।
Thank you.
Gill Sahib.
Speaker ਸਾਹਿਬ, ਮੈਂ ਮੰਤਰੀ ਨੇ ਠੀਕ ਕਿਹਾ ਕਿ ਇਹ ਲੋਕਲ ਬਾਡੀ ਦਾ ਮਸਲਾ ਹੋ ਸਕਦਾ, ਕਿਉਂਕਿ ਸ਼ਹਿਰ ਦੀ ਹੱਦ 'ਚ ਪੈਂਦਾ। ਮੈਂ ਚਾਹਾਂਗਾ ਤੁਹਾਡੇ ਜਰੀਏ ਸਦਨ ਦੇ ਵਿੱਚ ਕਿ ਅਗਰ ਅਸੀਂ ਨਹਿਰ ਦੇ ਉੱਪਰ ਸੋਲਰ ਸਿਸਟਮ ਲਾ ਦਈਏ, ਉਸ ਦੇ ਨਾਲ ਜਿਹੜੀ ਬਿਜਲੀ ਪੈਦਾ ਕਰਕੇ ਜਿੱਥੇ ਕਾਰਪੋਰੇਸ਼ਨ ਨੂੰ ਉਹਦੇ ਰੈਵਨਿਊ ਦੇ ਸਰੋਤ ਪੈਦਾ ਹੋਣਗੇ, ਉੱਥੇ ਉਹ ਫੈਂਸਿੰਗ ਦਾ ਕੰਮ ਕਰੇਗੀ। ਮੈਂ ਚਾਹੁੰਦਾ ਕਿ ਇਹ ਹਾਊਸ ਦੇ ਵਿੱਚ ਤੁਹਾਡੇ ਰਾਹੀਂ ਸਰਕਾਰ ਨੂੰ ਇਹ ਕਿਹਾ ਜਾਵੇ ਕਿ ਲੋਕਲ ਬਾਡੀ ਇਸ ਦੇ ਉੱਤੇ ਕੰਮ ਕਰੇ।
Thank you, thank you, thank you. ਮੰਤਰੀ ਜੀ।
ਮੈਂ ਸਪੀਕਰ ਸਾਹਿਬ, ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਮੀਟਿੰਗ ਕਰਾਂਗੇ ਜੁਆਇੰਟਲੀ ਪੇਡਾ ਨਾਲ ਔਰ ਐਮਐਲਏ ਸਾਹਿਬ, ਸੰਬੰਧਿਤ ਅਧਿਕਾਰੀਗਣ ਇਕੱਠੇ ਹੋ ਕੇ, ਕਿ ਉੱਥੇ ਅਗਰ ਸੋਲਰ ਜਿਹੜਾ ਪਲਾਂਟ ਆ ਲੱਗ ਸਕਦਾ ਹੈ ਤਾਂ ਉਹ ਤੇ ਜ਼ਰੂਰ ਅਸੀਂ ਪਹਿਲ ਕਦਮੀ ਕਰਾਂਗੇ।
Thank you. ਨੇਮ ਸੋਲਾਂ ਅਧੀਨ ਪ੍ਰਸਤਾਵ, ਸਰਦਾਰ ਬਲਕਾਰ ਸਿੰਘ, ਸੰਸਦੀ ਮਾਮਲਿਆਂ ਬਾਰੇ ਮੰਤਰੀ ਪ੍ਰਸਤਾਵ ਪੇਸ਼ ਕਰਨ।
ਸ਼੍ਰੀਮਾਨ ਜੀ, ਮੈਂ ਪ੍ਰਸਤਾਵ ਕਰਦਾ ਹਾਂ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ। ਪ੍ਰਸ਼ਨ ਹੈ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਮੇਜ਼ ਤੇ ਰੱਖੇ ਜਾਣ ਵਾਲੇ ਕਾਗਜ਼ ਪੱਤਰ। ਸਰਦਾਰ ਬਲਕਾਰ ਸਿੰਘ, ਸੰਸਦੀ ਮਾਮਲਿਆਂ ਬਾਰੇ ਮੰਤਰੀ।
ਸ਼੍ਰੀਮਾਨ ਜੀ, ਮੈਂ ਅੱਜ ਦੀ ਕਾਰਜ ਸੂਚੀ ਵਿੱਚ ਮੱਦ ਨੰਬਰ ਚਾਰ ਅਧੀਨ ਦਰਸਾਏ ਗਏ ਲੜੀ ਨੰਬਰ ਇੱਕ ਤੋਂ ਤਿੰਨ ਤੱਕ ਦੇ ਕਾਗਜ਼ ਪੱਤਰ ਸਦਨ ਦੀ ਮੇਜ਼ ਤੇ ਰੱਖਦਾ ਹਾਂ, ਜਿਵੇਂ ਕਿ ਵੱਖ-ਵੱਖ ਨਿਯਮਾਂ ਅਧੀਨ ਲੋੜੀਂਦਾ ਹੈ।
ਅਗਲੀ ਆਈਟਮ, ਵਿਧਾਨਿਕ ਕੰਮਕਾਰ। Punjab Goods and Services Tax ਸੋਧਨਾ ਬਿੱਲ ਦੋ ਹਜ਼ਾਰ ਚੌਵੀ। ਸਰਦਾਰ ਹਰਪਾਲ ਸਿੰਘ ਚੀਮਾ, ਕਰ ਅਤੇ ਆਬਕਾਰੀ ਮੰਤਰੀ ਬਿੱਲ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ Punjab Goods and Services Tax ਸੋਧਨਾ ਬਿੱਲ ਵੀਹ ਸੌ ਚੌਵੀ ਪੇਸ਼ ਕਰਦਾ ਹਾਂ ਅਤੇ ਇਹ ਪ੍ਰਸਤਾਵ ਕਰਦਾ ਹਾਂ ਕਿ Punjab Goods and Services Tax ਸੋਧਨਾ ਬਿੱਲ ਵੀਹ ਸੌ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ Punjab Goods and Services Tax ਸੋਧਨਾ ਬਿੱਲ ਦੋ ਹਜ਼ਾਰ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਇਹਦੇ ਵਿੱਚ ਜਿਹੜੀ ਜੀਐਸਟੀ ਐਕਟ ਵੀਹ ਸੌ ਸਤਾਰਾਂ ਤੋਂ ਆਉਣ ਤੋਂ ਬਾਅਦ ਸਮੇਂ-ਸਮੇਂ ਸਿਰ ਸੈਂਟਰ ਸਰਕਾਰ ਵੱਲੋਂ, ਜੀਐਸਟੀ ਕੌਂਸਲ ਵੱਲੋਂ ਜਿਹੜੇ ਸੁਝਾਅ ਪ੍ਰਾਪਤ ਹੁੰਦੇ ਨੇ, ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜਾ ਕੇ ਕਾਨੂੰਨ ਬਣਦੇ ਨੇ, ਲਾਗੂ ਹੁੰਦੇ ਨੇ। ਸੋ ਸੈਕਸ਼ਨ ਨੌਂ ਦੀ ਮੈਂ ਗੱਲ ਕਰਦਾ, ਜਿਹੜੀ ਸੈਕਸ਼ਨ ਨੌਂ ਦੀ ਅਮੈਂਡਮੈਂਟ ਹੋਈ ਆ, ਉਹਦੇ ਚ ਐਕਸਟਰਾ ਨਿਊਟਰਲ ਅਲਕੋਹਲ ਦੀ ਗੱਲ ਆ, ਈਐਨਏ ਦੀ ਗੱਲ ਆ, ਕਿਉਂਕਿ ਕਈ ਵਾਰ ਫਿਰ ਨਹੀਂ ਪਤਾ ਲੱਗਦਾ ਮੈਂਬਰ ਸਾਹਿਬਾਨ ਨੂੰ। ਈਐਨਏ ਦੀ ਗੱਲ ਆ, ਜਿਹੜਾ ਈਐਨਏ ਯਾਨੀ ਕਿ ਅਲਕੋਹਲ ਚ ਯੂਜ਼ ਹੁੰਦਾ ਹੈਗਾ, ਉਹਦੇ ਨੂੰ ਜੀਐਸਟੀ ਦੇ ਦਾਇਰੇ ਤੋਂ ਬਾਹਰ ਕੀਤਾ ਗਿਆ ਹੈਗਾ, ਉਹਨੂੰ ਐਗਜ਼ੈਂਪਟ ਕੀਤਾ ਗਿਆ ਹੈਗਾ। ਹੁਣ ਉਹ ਜੀਐਸਟੀ ਦਾ ਟੈਕਸ ਉਹਦੇ ਤੇ ਨਹੀਂ ਲੱਗੂਗਾ ਜਿਹੜਾ ਈਐਨਏ ਚ ਆਉਂਦਾ ਹੈਗਾ, ਯਾਨੀ ਕਿ ਹਿਊਮਨ ਕੰਜ਼ੰਪਸ਼ਨ ਅਲਕੋਹਲ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈਗਾ। ਜਿਹੜਾ ਇੰਡਸਟਰੀਅਲ ਪਰਪਸ ਦੇ ਲਈ ਵਰਤਿਆ ਜਾਂਦਾ ਹੈਗਾ, ਉਹਦੇ ਉੱਤੇ ਜੀਐਸਟੀ ਲੱਗੂਗਾ। ਹੁਣ ਜਿਹੜਾ ਹਿਊਮਨ ਕੰਜ਼ੰਪਸ਼ਨ ਲਈ ਵਰਤਿਆ ਜਾਂਦਾ ਹੈਗਾ, ਉਹਦੇ ਉੱਤੇ ਵੈਟ, ਵੈਲਿਊ ਐਡਡ ਟੈਕਸ ਜਿਹੜਾ ਹੈਗਾ, ਉਹ ਲਾਗੂ ਹੋਊਗਾ। ਇਹ ਵੱਡੀ ਅਮੈਂਡਮੈਂਟ ਆ ਜਿਹੜੀ ਅੱਜ ਇਸ ਦੇ ਵਿੱਚ ਹੋ ਰਹੀ ਆ। ਸੋ ਦੂਜੀ ਜਿਹੜੀ, ਜਿਹੜੇ ਟੈਕਸ ਪੇਅਰ ਨੇ ਹੁਣ ਤੱਕ ਜਿਨ੍ਹਾਂ ਨੇ ਆਪਣਾ ਆਈਟੀਸੀ ਕਲੇਮ ਨਹੀਂ ਕੀਤਾ ਸੀ, ਕਿਉਂਕਿ ਨਵਾਂ ਨਵਾਂ ਟੈਕਸ ਰਜੀਮ ਆਈ ਸੀ, ਜੀਐਸਟੀ ਆਉਣ ਦੇ ਨਾਲ ਬਹੁਤ ਸਾਰੇ ਕੰਪਲਿਕੇਸ਼ਨ ਸੀ, ਨਵੀਂ ਸੀ, ਲੋਕਾਂ ਨੂੰ, ਟ੍ਰੇਡਰ ਨੂੰ, ਵਪਾਰੀਆਂ ਨੂੰ ਪਤਾ ਨਹੀਂ ਹੈਗਾ ਸੀਗਾ, ਉਹਨਾਂ ਨੇ ਆਪਣਾ ਆਈਟੀਸੀ ਕਲੇਮ ਨਹੀਂ ਕੀਤਾ। ਔਰ ਜਿਨ੍ਹਾਂ ਨੇ ਤੀਹ ਗਿਆਰਾਂ ਤੀਹ ਗਿਆਰਾਂ ਇੱਕੀ ਤੱਕ ਦਾ ਜਿਨ੍ਹਾਂ ਦਾ ਵੀ ਆਈਟੀਸੀ ਦਾ ਕਲੇਮ ਰਹਿੰਦਾਗਾ, ਇਨਪੁਟ ਕ੍ਰੈਡਿਟ ਦਾ ਕਲੇਮ ਰਹਿੰਦਾਗਾ, ਉਹ ਸਾਰੇ ਹੁਣ ਇਸ ਅਮੈਂਡਮੈਂਟ ਹੋਣ ਤੋਂ ਬਾਅਦ ਆਪਣਾ ਕਲੇਮ ਲੈ ਸਕਦੇ ਨੇਗੇ। ਇਹ ਮੈਂ ਸਮਝਦਾ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਵਪਾਰੀਆਂ ਨੂੰ ਅੱਜ ਦੀ ਸੋਧ ਹੋਣ ਦੇ ਨਾਲ ਮਿਲੂਗੀ। ਇਸ ਤੋਂ ਬਿਨਾਂ ਸੈਕਸ਼ਨ ਸੱਤਰ ਦੇ ਵਿੱਚ ਅਸੀਂ ਇੱਕ ਵੱਡੀ ਸੋਧ ਕੀਤੀ ਆ। ਅੱਗੇ ਸੰਮਨ ਜਿਹੜੇ ਹੁੰਦੇ ਸੀ, ਜਦੋਂ ਇਨ ਪਰਸਨ ਕਿਸੇ ਕੰਪਨੀ ਨੂੰ, ਕਿਸੇ ਟ੍ਰੇਡਰ ਨੂੰ ਜਾਂਦਾ ਸੀਗਾ ਤਾਂ ਉਹਨੇ ਇਨ ਪਰਸਨ ਪੇਸ਼ ਹੋਣਾ ਪੈਂਦਾ ਸੀ। ਹੁਣ ਉਹ ਆਪਣੇ ਪਲੀਡਰ ਦੇ ਰਾਹੀਂ, ਆਪਣੇ ਸੀਏ ਦੇ ਰਾਹੀਂ, ਆਪਣੇ ਰਿਪਰੈਜ਼ੈਂਟੇਟਿਵ ਦੇ ਰਾਹੀਂ ਜਿਹੜਾ ਉਹ ਸੰਬੰਧਿਤ ਅਫਸਰ ਕੋਲੇ ਪੇਸ਼ ਹੋ ਸਕਦਾਗਾ, ਤਾਂ ਕਿ ਉਹ ਜਿਹੜੀ ਵੀ ਉਹ ਰਿਲੀਫ ਕਲੇਮ ਕਰਨੀ ਚਾਹੁੰਦਾ ਉੱਥੇ ਕਰ ਸਕਦਾ। ਇਸ ਤੋਂ ਬਿਨਾਂ ਸੈਕਸ਼ਨ ਚੁਹੱਤਰ ਏ ਦੇ ਵਿੱਚ ਜਿਹੜਾ ਪਹਿਲਾਂ ਟਾਈਮ ਸੀਗਾ, ਜਿਹੜਾ ਸ਼ੋਅ ਕਾਜ਼ ਨੋਟਿਸ ਜਾਰੀ ਹੁੰਦਾ ਸੀ ਕੋਈ ਜੀਐਸਟੀ ਡਿਫਾਲਟਰ ਦਾ ਜਾਂ ਇਨਕਮ ਟੈਕਸ ਦੀ ਰਿਟਰਨ ਗਲਤ ਭਰੀ ਗਈ, ਸੌਰੀ ਜੀਐਸਟੀ ਦੀ, ਸੋ ਉਹਦੇ ਅੱਗੇ ਤੀਹ ਦਿਨ ਹੁੰਦੇ ਸੀ ਸਰ, ਰਿਪਲਾਈ ਫਾਈਲ ਕਰਨ ਦੇ ਤੀਹ ਦਿਨ ਹੁੰਦੇ ਸੀ। ਉਹ ਹੁਣ ਸਮਾਂ ਸੀਮਾ ਜਿਹੜੀ ਵਧਾ ਕੇ, ਲਿਮਿਟੇਸ਼ਨ ਵਧਾ ਕੇ ਉਹ ਸੱਠ ਦਿਨ ਕੀਤੀ ਗਈ ਹੈ। ਇਹ ਵੀ ਬਹੁਤ ਵੱਡੀ ਰਿਲੀਫ ਜਿਹੜੀ ਆ ਪੰਜਾਬ ਦੇ ਵਪਾਰੀਆਂ ਨੂੰ ਮਿਲੀ ਆ। ਇਸ ਤੋਂ ਬਿਨਾਂ ਜਿਨ੍ਹਾਂ ਨੇ ਆਪਣਾ ਜਿਹੜੀਆਂ ਰਿਟਰਨ ਹੈਗੀਆਂ, ਰਿਟਰਨ ਵੀਹ ਸੌ ਸਤਾਰਾਂ, ਵੀਹ ਸੌ ਅਠਾਰਾਂ, ਵੀਹ ਸੌ ਉੱਨੀ, ਵੀਹ ਸੌ ਬਾਈ ਚ ਕਿਸੇ ਨਾ ਕਿਸੇ ਤਰੀਕੇ ਨਾਲ ਗਲਤ ਭਰੀਆਂ ਗਈਆਂ ਜਾਂ ਇਨਕੰਪਲੀਟ ਸੀਆਂ ਜਾਂ ਕੋਈ ਗਲਤੀ ਰਹਿ ਗਈ, ਉਹਨਾਂ ਨੂੰ ਹੁਣ ਅਸੀਂ ਟੈਕਸ ਜਿਹੜੀ ਪੈਨਲਟੀ ਆ ਤੇ ਇੰਟਰਸਟ ਮਾਫ ਕੀਤਾ ਗਾ, ਬਲਕਿ ਸ਼ਰਤ ਇਹ ਆ ਕਿ ਇਕੱਤੀ ਤਿੰਨ ਪੱਚੀ ਤੱਕ ਉਹ ਆਪਣੇ ਰਹਿੰਦੇ ਬਕਾਏ ਭਰ ਦੇਣ। ਇਕੱਤੀ ਤਿੰਨ ਪੱਚੀ ਤੱਕ ਮੈਂ ਸਮਝਦਾ ਕਿ ਐਮਨੈਸਟੀ ਆ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਸਕੀਮ ਆ ਗਈ। ਸੋ ਜੇਕਰ ਉਹ ਆਪਣੇ ਬਕਾਏ ਇਕੱਤੀ ਤਿੰਨ ਪੱਚੀ ਤੱਕ ਉਹ ਵਪਾਰੀ ਭਰ ਦਿੰਦੇ ਨੇ ਤਾਂ ਉਹਨਾਂ ਦਾ ਇੰਟਰਸਟ ਤੇ ਪੈਨਲਟੀ ਜਿਹੜਾ ਉਹ ਬੇਵਫਾ ਖਤਮ ਆ। ਸੋ ਵੱਡੀ ਰਿਲੀਫ ਜਿਹੜੀ ਹੈ ਮੈਂ ਸਮਝ ਸਮਝਦਾ ਅੱਜ ਦੇ ਵਪਾਰੀਆਂ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲੈ ਕੇ ਆਈ ਆ। ਬਹੁਤ ਬਹੁਤ ਧੰਨਵਾਦ।
ਅਹ, ਬੁੱਧ ਰਾਮ ਜੀ।
Thank you speaker Sahib. G S T ਬਾਰੇ ਮਾਨਯੋਗ ਮੰਤਰੀ, ਵਿੱਤ ਮੰਤਰੀ ਸਾਹਿਬ ਨੇ ਬਿੱਲ ਲਿਆਂਦਾ ਹੈ। ਕੁਝ ਰਿਆਇਤਾਂ ਵੀ ਦਿੱਤੀਆਂ ਨੇ, ਕੁਝ ਗੱਲ ਵੀ ਕੀਤੀ ਹੈ। ਮੈਂ ਜੀਐਸਟੀ ਬਾਰੇ ਕੁਝ ਬੋਲਣਾ ਚਾਹੁੰਦਾ ਹਾਂ ਕਿ ਜਿਸ ਦਿਨ ਦੀ ਜੀਐਸਟੀ ਲਾਗੂ ਹੋਈ ਹੈ, ਸਾਡੇ ਪੰਜਾਬ ਦੀ ਜਿਹੜੀ ਆਰਥਿਕਤਾ ਹੈ, ਕਾਫੀ ਕਮਜ਼ੋਰ ਹੋਈ ਹੈ ਸਰ। ਪਹਿਲਾਂ ਆਪਣੇ ਆਪਣੇ ਸਟੇਟਾਂ ਦੇ ਆਪਣੇ ਆਪਣੇ ਟੈਕਸ ਹੁੰਦੇ ਸੀ, ਆਪਣੇ ਮੁਤਾਬਕ ਕਰ ਲੈਂਦੇ ਸੀ। ਹੁਣ ਸਾਰਾ ਜਿਹੜਾ ਪੈਸਾ ਜੀਐਸਟੀ ਦਾ ਕਿਹੜਾ ਕੇਂਦਰ ਸਰਕਾਰ ਨੂੰ ਜਾਂਦਾ ਹੈ, ਉਸ ਤੋਂ ਬਾਅਦ ਸਾਡਾ ਪੈਸਾ ਸਾਨੂੰ ਵਾਪਸ ਮਿਲਦਾ ਹੈ। ਦੋ ਹਜ਼ਾਰ ਬਾਈ ਤੱਕ ਜੀਐਸਟੀ ਦੇ ਵਿੱਚ ਇੱਕ ਦੇ ਲੱਗਣ ਕਰਕੇ ਕੰਪਨਸੇਸ਼ਨ ਮਿਲੀ ਮਿਲਦੀ ਸੀ, ਪਰੰਤੂ ਜੋ ਦੋ ਹਜ਼ਾਰ ਬਾਈ ਤੋਂ ਬਾਅਦ ਉਹ ਵੀ ਬੰਦ ਕਰਤੀ ਹੈ। ਅਸੀਂ ਹਾਊਸ ਦੇ ਵਿੱਚੋਂ ਇਹ ਮਤਾ ਪਾਸ ਕਰੀਏ ਇੱਕ ਕਿ ਸਾਡੀ ਜਿਹੜੀ ਕੰਪਨਸੇਸ਼ਨ ਹੈ ਪੰਜ ਸਾਲ ਵਾਸਤੇ ਹੋਰ ਵਧਾਈ ਜਾਵੇ, ਸਾਨੂੰ ਉਧਰ ਮਦਦ ਮਿਲੀ ਜਾਵੇ। ਕਾਰਨ ਵੱਡਾ ਕੀ ਹੈ ਕਿ ਸਾਡਾ ਜਿਹੜਾ ਪੰਜਾਬ ਹੈ, ਸਾਢੇ ਤਿੰਨ ਕਰੋੜ ਲੋਕ ਨੇ, ਆਬਾਦੀ ਹੈ ਇਹਨਾਂ ਦੀ। ਸਾਡਾ ਕੰਜ਼ਿਊਮਰ ਸਟੇਟ ਨਹੀਂ ਹੈ। ਯੂਪੀ, ਬਿਹਾਰ, ਮੱਧ ਮੱਧ ਪ੍ਰਦੇਸ਼, ਗੁਜਰਾਤ, ਤਾਮਿਲਨਾਡੂ, ਰਾਜਸਥਾਨ, ਪੱਛਮੀ ਬੰਗਾਲ, ਇਹਨਾਂ ਦੀ ਆਬਾਦੀ ਕਿਤੇ ਸਾਡੇ ਨਾਲੋਂ ਵੱਧ ਹੈ। ਉੱਥੇ ਵੱਧ ਕੰਜ਼ਿਊਮ ਚੀਜ਼ਾਂ ਹੁੰਦੀਆਂ ਨੇ, ਕੰਜ਼ਿਊਮਰ ਸਟੇਟ ਨੇ ਜ਼ਿਆਦਾ, ਸਾਡੇ ਨਾਲੋਂ ਵੱਧ ਕੰਜ਼ਿਊਮਰ ਸਟੇਟ ਨੇ। ਇਸ ਕਰਕੇ ਉਹਨਾਂ ਦੀ ਜੀਐਸਟੀ ਵੱਧ ਹੁੰਦੀ ਹੈ ਤੇ ਵੱਧ ਉਹਨਾਂ ਨੂੰ ਕੰਪਨਸੇਸ਼ਨ ਮਿਲਦੀ ਹੈ। ਉਹਨਾਂ ਦਾ ਕੁਝ ਸੈਂਟਰ ਸਰਕਾਰ ਦਾ ਰਵੱਈਆ ਸਾਡੇ ਨਾਨ ਪੋਲੀਟੀਕਲ ਬੀਜੇਪੀ ਰਾਜਾਂ ਦੇ ਪ੍ਰਤੀ, ਉਹ ਵੀ ਬਹੁਤ ਮਾੜਾ ਹੈ। ਸੋ ਭਾਵੇਂ ਸਾਡਾ ਜੀਐਸਟੀ ਜਿਹੜੀ ਜੇ ਕਲੈਕਸ਼ਨ ਦੇਖੀਏ ਅਸੀਂ, ਇੱਕ ਸੋਲਾਂ ਇੱਕ ਤੇਈ ਨੂੰ ਆਕਸਫੈਮ ਦੁਆਰਾ ਵਰਲਡ ਇਕਨੋਮਿਕ ਫੋਰਮ ਜਿਹੜਾ ਡਿਵੋਸ ਵਿਖੇ, ਸਵਿਟਜ਼ਰਲੈਂਡ ਵਿਖੇ ਇਜਲਾਸ ਹੋਇਆ ਸੀ, ਉਹ ਉਹਦਾ ਨਾਂ ਸੀ ਸਰਵਾਈਵਲ ਆਫ the richest. ਉਹ ਦੁਨੀਆ ਦੇ ਸਾਹਮਣੇ ਇੱਕ ਆਰਥਿਕ ਪਾੜਾ ਜਿਹੜਾ ਹੈਗਾ, ਉਹਨੇ ਜਾਰੀ ਰਿਪੋਰਟ ਕੀਤੀ। ਜਾਰੀ ਰਿਪੋਰਟ ਵਿੱਚ ਇਹ ਗੱਲ ਕਹੀ ਕਿ ਚਾਲੀ ਪਰਸੈਂਟ ਧਨ ਤੇ ਸਿਰਫ ਇੱਕ ਪਰਸੈਂਟ ਲੋਕਾਂ ਦਾ ਕਬਜ਼ਾ ਹੈ, ਹੇਠਲੇ ਪੰਜਾਹ ਪਰਸੈਂਟ ਲੋਕਾਂ ਕੋਲੇ ਸਿਰਫ ਤਿੰਨ ਪਰਸੈਂਟ ਹੈ। ਔਰ ਹੋਰ ਇਹਦੇ ਵਿੱਚ ਹੈਰਾਨੀ ਵਾਲੀ ਗੱਲ ਇਹ ਹੈ ਵੀ ਜਿਹੜੀ ਜੀਐਸਟੀ ਹੈ, ਉੱਪਰਲੇ ਦਸ ਪਰਸੈਂਟ ਲੋਕ ਸਿਰਫ ਚਾਰ ਪਰਸੈਂਟ ਜੀਐਸਟੀ ਦਿੰਦੇ ਨੇ। ਇਹ ਜਿਹੜੀ ਉਹ ਡਿਵੋਸ ਦੇ ਵਿੱਚ ਆਕਸਫੈਮ ਦੀ ਰਿਪੋਰਟ ਹੈ, ਉਹਦੇ ਮੁਤਾਬਕ ਉੱਪਰਲੇ ਦਸ ਪਰਸੈਂਟ ਲੋਕਾਂ ਲੋਕ ਸਿਰਫ ਚਾਰ ਪਰਸੈਂਟ ਜੀਐਸਟੀ ਦਿੰਦੇ ਨੇ, ਜਦੋਂ ਕਿ ਹੇਠਲੇ ਪੰਜਾਹ ਪਰਸੈਂਟ ਲੋਕ ਚੌਂਹਠ ਪਰਸੈਂਟ ਜੀਐਸਟੀ ਦਿੰਦੇ ਨੇ। ਜਿਹੜੇ ਮੱਧ ਵਰਗ ਲੋਕ ਨੇ, ਜੀਐਸਟੀ ਵੱਧ ਦਿੰਦੇ ਨੇ, ਪਰੰਤੂ ਉਹਨਾਂ ਨੂੰ ਉਸ ਦਾ ਫਾਇਦਾ ਨਹੀਂ ਮਿਲ ਰਿਹਾ। ਟੈਕਸ ਦਾ ਜਿਹੜਾ ਦਿਲ ਅਸੀਂ ਦਿੰਦੇ ਆ, ਫਾਇਦਾ ਨਹੀਂ ਮਿਲ ਰਿਹਾ। ਜਿਸ ਤਰ੍ਹਾਂ ਆਪਣੇ ਆਰਡੀਐਫ ਹੈ, ਭਾਵੇਂ ਇਹਦੇ ਨਾਲ ਕੋਈ ਸੰਬੰਧ ਨਹੀਂ, ਅਸੀਂ ਸਾਰਾ ਕਿਹੜਾ ਸੈਂਟਰ ਚ ਚਲਿਆ ਜਾਂਦਾ ਹੈ। ਸੈਂਟਰ ਤੋਂ ਪੰਜ ਸਾਲ ਦਾ ਸਾਨੂੰ ਛਪੰਜਾ ਸੌ ਵੀਹ ਕਰੋੜ ਹੁੰਦਾ, ਬਾਅਦ ਅੱਠ ਹਜ਼ਾਰ ਕਰੋੜ ਰੁਪਈਆ ਹੋ ਗਿਆ, ਉਹ ਨਹੀਂ ਦਿੱਤਾ ਜਾਂਦਾ ਹੈ। ਹੈਲਥ ਸਿਸਟਮ ਦਾ ਵੀ ਰੁਪਈਆ ਸਾਨੂੰ ਉੱਥੋਂ ਆਉਂਦਾ। ਸਿੱਖਿਆ ਮਹਿਕਮੇ ਦਾ ਰੁਪਈਆ ਵੀ ਜਾਂ ਰੂਸਾ ਜਾਂ ਸਮਗਰਾ ਸਿੱਖਿਆ ਦੇ ਨਾਲ ਉੱਥੋਂ ਆਉਂਦਾ। ਇਸ ਦੇ ਨਾਲ ਸਾਡਾ ਵੱਡਾ ਨੁਕਸਾਨ ਹੋਇਆ ਸਾਡੇ ਛੋਟੇ ਸਟੇਟਾਂ ਦਾ।
ਪਰ ਜਿੱਥੇ ਹਿਮਾਚਲ ਪ੍ਰਦੇਸ਼ ਹੈ ਜਾਂ ਹੋਰ ਸਟੇਟ ਨੇ ਜਿੱਥੇ ਉਸ ਨੂੰ ਰਿਆਇਤਾਂ ਦੇ ਦਿੱਤੀਆਂ ਇੰਡਸਟਰੀ ਨੂੰ, ਉੱਥੋਂ ਦਾ ਸਾਡਾ ਸਾਰੀ ਇੰਡਸਟਰੀ ਜਿਹੜੀ ਹੈਗੀ ਹੈ ਚੱਲ ਕੇ ਉੱਥੇ ਚਲੀ ਗਈ, ਕਿ ਜਿਹੜਾ ਮੈਨੂਫੈਕਚਰਿੰਗ ਮਤਲਬ ਇੱਕ ਢਾਂਚਾ ਸੀ ਉਹ ਸਾਡਾ ਉਹ ਵੀ ਡਾਊਨ ਹੋ ਗਿਆ ਪੰਜਾਬ ਦਾ। ਇੱਥੇ ਮੈਨੂਫੈਕਚਰਿੰਗ ਵੀ ਨਹੀਂ ਵੱਧ ਹੋ ਰਹੀ ਹੈ। ਸੋ ਇਸ ਕਰਕੇ ਜਿਹੜੀ ਦੌਲਤ ਹੈ ਕਰੋਨਾ ਕਾਲ ਦੇ ਵਿੱਚ ਸਰ, ਸਪੀਕਰ ਸਰ, ਪੰਜਾਹ ਪਰਸੈਂਟ ਲੋਕਾਂ ਦੀ ਦੌਲਤ ਘਟ ਗਈ ਸੀ ਜਿਹੜੇ ਹਜੇ ਤੱਕ ਪੈਰਾਂ ਸਿਰ ਨਹੀਂ ਆਏ, ਜਦੋਂ ਕਿ ਅਰਬਪਤੀਆਂ ਦੀ ਗਿਣਤੀ ਇੱਕ ਸੌ ਦੋ ਤੋਂ ਉਦੋਂ ਇੱਕ ਸੌ ਛਿਆਹਠ ਹੋ ਗਈ। ਕਰੋਨਾ ਕਾਲ ਦੇ ਵਿੱਚ ਹਰ ਰੋਜ਼ ਜਿਹੜੀ ਆਮਦਨ ਹੈ ਉਹ ਛੱਤੀ ਸੌ ਅੱਠ ਕਰੋੜ ਰੁਪਏ ਦਾ ਵਾਧਾ ਹੁੰਦਾ ਸੀ। ਤਾਂ ਮੇਰਾ ਜਿਹੜਾ ਕੰਸਰਨ ਇਹ ਹੈ ਵੀ ਆਪਾਂ ਜਿਹੜੀ ਹੈਗੀ ਹੈ ਇਹ ਸਾਡਾ ਪੰਜਾਬ ਹੈ ਜਿਹੜਾ, ਪੰਜਾਬ ਦੇ ਵਿੱਚ ਸਰ ਜੇ ਅਸੀਂ ਦੇਖੀਏ ਉਹ ਇਹ ਹੁਣ ਦਿਨ ਪਰ ਦਿਨ ਖੇਤੀਬਾੜੀ ਸਟੇਟ ਨਹੀਂ ਰਿਹਾ। ਖੇਤੀਬਾੜੀ ਸਟੇਟ ਉਹ ਹੁੰਦਾ ਹੈ ਜਿੱਥੇ ਆਮਦਨ ਵੱਧ ਹੋਵੇ ਤੇ ਰੁਜ਼ਗਾਰ ਦਾ ਹਿੱਸਾ ਵੱਧ ਹੋਵੇ। ਸਾਡੀ ਹਾਲਤ ਅੱਜ ਇਹ ਹੋ ਗਈ, ਜੇ ਅਸੀਂ ਉਹਨਾਂ ਦੇ ਅੰਕੜੇ ਦੇਖੀਏ ਕਿ ਖੇਤੀ ਨਾਲ ਖੇਤੀ ਤੇ ਸੰਬੰਧਿਤ ਖੇਤਰ ਜਿਹੜੇ ਪਸ਼ੂ, ਜੰਗਲਾਤ, ਮੱਛੀ ਪਾਲਣ, ਜਿਹਨੂੰ ਅਸੀਂ ਮੁੱਢਲਾ ਖੇਤਰ ਕਹਿੰਦੇ ਆ, ਉੱਥੋਂ ਉਨੱਤੀ ਪੁਆਇੰਟ ਦੋ ਪਰਸੈਂਟ ਆਮਦਨ ਹੁੰਦੀ ਹੈ ਤੇ ਪੱਚੀ ਪੁਆਇੰਟ ਅੱਠ ਪਰਸੈਂਟ ਉੱਥੇ ਰੁਜ਼ਗਾਰ ਮਿਲਦਾ ਹੈ। ਰੁਜ਼ਗਾਰ ਘਟ ਗਿਆ ਸਾਡਾ, ਜਿਹੜਾ ਕਿ ਉੱਨੀ ਸੌ ਅੱਸੀ ਤੱਕ ਸਾਡਾ ਪੰਜਾਹ ਪਰਸੈਂਟ ਤੋਂ ਵੱਧ ਰੁਜ਼ਗਾਰ ਉੱਥੇ ਖੇਤੀ ਦੇ ਸੀਗਾ, ਆਮਦਨ ਵੀ ਵੱਧ ਸੀ। ਸਿਰਫ ਖੇਤੀ ਤੋਂ ਸਿਰਫ ਖੇਤੀ ਤੋਂ ਸਤਾਰਾਂ ਪਰਸੈਂਟ ਆਮਦਨ ਹੁੰਦੀ ਹੈ ਜੀ, ਪੰਦਰਾਂ ਪੁਆਇੰਟ ਛੇ ਪਰਸੈਂਟ ਰੁਜ਼ਗਾਰ ਮਿਲਦਾ ਹੈ। ਦੇ ਉੱਤੇ ਚੌਵੀ ਪੁਆਇੰਟ ਸੱਤ ਪਰਸੈਂਟ ਸਾਨੂੰ ਆਮਦਨ ਹੁੰਦੀ ਹੈ, ਇਕੱਤੀ ਪੁਆਇੰਟ ਅੱਠ ਪਰਸੈਂਟ ਰੁਜ਼ਗਾਰ ਮਿਲਦਾ ਹੈ। ਟਰਸ਼ਰੀ ਖੇਤਰ, ਤੀਜਾ ਖੇਤਰ ਸੇਵਾਵਾਂ ਦਾ, ਛਿਆਲੀ ਪੁਆਇੰਟ ਇੱਕ ਪਰਸੈਂਟ ਆਮਦਨ ਹੁੰਦੀ ਹੈ ਤੇ ਬਿਆਲੀ ਪੁਆਇੰਟ ਚਾਰ ਪਰਸੈਂਟ ਸਾਨੂੰ ਆਮਦਨ ਹੁੰਦੀ ਹੈ। ਸਾਡਾ ਜਿਹੜਾ ਸੈਕੰਡਰੀ ਮਤਲਬ ਉਹ ਹੈ ਖੇਤਰ ਹੈ, ਉਦਯੋਗ ਤੇ ਸੇਵਾਵਾਂ ਦਾ ਖੇਤਰ ਵੱਧ ਰਿਹਾ ਤੇ ਖੇਤੀ ਸੈਕਟਰ ਵੱਧ ਰਿਹਾ, ਜਿਹਦੇ ਕਰਕੇ ਜਿਉਂ-ਜਿਉਂ ਹਰੀ ਕ੍ਰਾਂਤੀ ਤੋਂ ਬਾਅਦ ਸਾਡੀ ਹਾਲਤ ਸਾਰ ਇਹ ਹੋ ਗਈ ਵੀ ਸਾਡੀ ਸਭ ਨਾਲੋਂ ਵੱਧ ਕਿਸਾਨੀ ਤੇ ਮਾਰ ਪਈ ਔਰ ਵੱਡੀ ਮਾਰ ਕਿਸਾਨ ਮਾਰ ਪਈ ਕਿਸਾਨਾਂ ਤੇ ਮਜ਼ਦੂਰਾਂ ਦੀ ਮਿਹਨਤ। ਅਨਾਜ ਦੀ ਥੋੜ੍ਹੇ ਤੇ ਕਾਬੂ ਪਾ ਲਿਆ ਸੀ, ਪਰੰਤੂ ਉਹਨਾਂ ਦੀ ਹਾਲਤ ਮਾੜੀ ਹੋ ਗਈ ਹੈ। ਅੱਜ ਸਾਡਾ ਹਾਲਤ ਇਹ ਹੋ ਗਿਆ ਵੀ ਜਿਹੜੇ ਖੇਤ ਮਜ਼ਦੂਰ ਤੇ ਕਿਸਾਨ ਨੇ, ਇਹ ਪੌੜੀ ਦੇ ਹੇਠਲੇ ਦੋ ਡੰਡੇ ਨੇ ਜਿਹੜੇ ਟੁੱਟਦੇ ਹੀ ਵੱਧ ਨੇ, ਘਸਦੇ ਹੀ ਵੱਧ ਨੇ, ਠੁੱਡੇ ਵੀ ਉਹਨਾਂ ਨੂੰ ਵੱਧ ਪੈਂਦੇ ਆ। ਸੋ ਇਸ ਕਰਕੇ ਜਿਹੜੀ ਖੇਤੀਬਾੜੀ ਦੇ ਵਿੱਚ ਮਸ਼ੀਨੀਕਰਨ ਵੱਧ ਗਿਆ, ਉਹਦੇ ਨਾਲ ਸਭ ਨਾਲੋਂ ਵੱਧ ਫੇਰ ਖੇਤ ਮਜ਼ਦੂਰ ਤੇ ਮਾਰ ਪਈ, ਪਰੰਤੂ ਉਹਨਾਂ ਨੂੰ ਜਿਹੜਾ ਲੋੜੀ ਦੇ ਜਿਹੜੇ ਜ਼ਮੀਨ ਵਿਹੂਣੇ ਲੋਕ ਨੇ, ਉਹ ਕਿਰਤ ਵੇਚਣ ਤੋਂ ਸਿਵਾ ਉਹਨਾਂ ਕੋਲੇ ਹੋਰ ਕੋਈ ਸਾਧਨ ਨਹੀਂ ਹੈ। ਸੋ ਸਾਡਾ ਇਹ ਹੈ, ਇੱਕ ਉਹਨਾਂ ਨੇ ਜਿਹੜਾ ਦਵੋਸ ਦੀ ਕਾਨਫਰੰਸ ਸੀ, ਉਹਨਾਂ ਨੇ ਗੱਲ ਕਹੀ ਸੀ ਕਿ ਤੁਸੀਂ ਜ਼ਰੂਰੀ ਹੈ ਕਿ ਜਿਹੜੇ ਕਾਰਪੋਰੇਟ ਸੈਕਟਰ ਹੈ ਉਹਨਾਂ ਤੇ ਆਮਦਨ ਵੱਧ ਟੈਕਸ ਲਾਏ ਜਾਣ, ਗਰੀਬ ਲੋਕਾਂ ਟੈਕਸ ਘਟਾਏ ਜਾਣ। ਤੇ ਦੂਜੀ ਵੱਡੀ ਗੱਲ ਉਹਨਾਂ ਨੇ ਇਹ ਗੱਲ ਕੀਤੀ ਜੋ ਪੰਜਾਬ ਸਰਕਾਰ ਲਾਗੂ ਕਰ ਰਿਹਾ, ਭਗਵੰਤ ਸਿੰਘ ਮਾਨ ਦੀ ਸਰਕਾਰ ਲਾਗੂ ਕਰ ਰਹੀ ਹੈ, ਉਸ ਤੋਂ ਪਹਿਲਾਂ ਸਰਦਾਰ ਕੇਜਰੀਵਾਲ ਸਾਹਿਬ ਨੇ ਦਿੱਲੀ ਵਿੱਚ ਮਾਡਲ ਲਾਗੂ ਕੀਤਾ ਹੈ। ਉਹਨਾਂ ਨੇ ਕਿਹਾ ਵੀ ਜਨਤਕ ਸਿੱਖਿਆ ਤੇ ਸਿਹਤ ਨੂੰ ਤਰਜੀਹ ਦਿੱਤੀ ਜਾਵੇ, ਕਿਉਂਕਿ ਪ੍ਰਾਈਵੇਟ ਹੋਣ ਦੇ ਨਾਲ, ਪ੍ਰਾਈਵੇਟ ਕਰਨ ਦੇ ਨਾਲ ਸਿੱਖਿਆ ਤੇ ਸਿਹਤ ਇਕਾਈਆਂ ਘਟ ਗਈਆਂ, ਸਕੂਲ ਘਟ ਗਏ, ਪੋਸਟਾਂ ਖਾਲੀ ਹੋ ਗਈਆਂ। ਇਸ ਤੋਂ ਪਹਿਲਾਂ ਸਿਹਤ ਵਿਭਾਗ ਦੇ ਡਾਕਟਰ ਖਾਲੀ ਹੋ ਗਏ ਤੇ ਸਾਡੇ ਸਾਰਾ ਇਹ ਪ੍ਰਾਈਵੇਟਕਰਨ ਹੋ ਗਿਆ ਸਿਹਤ ਤੇ ਸਿੱਖਿਆ ਦੇ ਵਿੱਚ, ਜਿਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਸਰ।
ਮਿਸ਼ਰਤ ਅਰਥ ਵਿਵਸਥਾ ਜਿਹੜੀ ਹੈਗੀ ਸੀ, ਉਹ ਲਾਗੂ ਕਰਨ ਦੇ ਨਾਲ ਸਾਡੀ ਪਹਿਲੀ ਸਰਕਾਰ ਹੈ ਸਾਡੀ, ਉਸ ਤੋਂ ਬਾਅਦ ਕਿ ਜਿਹੜੇ ਪ੍ਰਾਈਵੇਟਕਰਨ ਘੱਟ ਹੋਇਆ ਔਰ ਪਬਲਿਕ ਸੈਕਟਰ ਦੇ ਵਿੱਚ ਜਿਹੜਾ ਨਿਵੇਸ਼ ਹੈ ਅਸੀਂ ਕਰ ਰਹੇ ਹਾਂ। ਅੱਜ ਸਕੂਲ ਪੱਧਰ ਤੇ, ਸਕੂਲਾਂ ਦੇ ਪੱਧਰ ਤੇ, ਪਬਲਿਕ ਸੈਕਟਰ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਕੀਤਾ ਜਾ ਰਿਹਾ ਹੈ। ਅੱਜ ਹੈਲਥ ਸਿਸਟਮ ਦੇ ਵਿੱਚ ਅਸੀਂ ਪਬਲਿਕ ਸੈਕਟਰ ਦੇ ਵਿੱਚ ਸਿਹਤ ਵਿਭਾਗ ਨੂੰ ਭਾਵੇਂ ਆਮ ਆਦਮੀ ਕਲੀਨਿਕ ਦੇ ਰਾਹੀਂ ਲਾ ਲਓ, ਭਾਵੇਂ ਜੱਚਾ ਬੱਚਾ ਕੇਂਦਰ ਦੇ ਰਾਹੀਂ ਲਾ ਲਓ, ਭਾਵੇਂ ਮੁਫਤ ਦਵਾਈਆਂ ਦੇਣ ਦੀ ਸਰਕਾਰ ਵੱਲੋਂ ਕੀਤੀ ਗਈ ਹੈ ਇਹ ਲਾ ਲਓ, ਤਾਂ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਅਸੀਂ ਪਬਲਿਕ ਸੈਕਟਰ ਨੂੰ ਸਟਰੋਂਗ ਕੀਤਾ ਹੈ, ਇਹ ਸਾਡੇ ਨਾਲ ਇਹਨਾਂ ਨੇ ਗਰੀਬ ਲੋਕਾਂ ਨੂੰ ਇਹਦੇ ਨਾਲ ਸਾਨੂੰ ਰਾਹਤ ਮਿਲੀ ਹੈ ਸਰ, ਇਹ ਵੱਡੀ ਗੱਲ ਹੈ। ਸੋ ਇਸ ਕਰਕੇ ਮੈਂ ਜਿਵੇਂ ਭਾਵੇਂ ਜੀਐਸਟੀ ਨਾਲ ਸੰਬੰਧਿਤ ਮਸਲਾ ਸੀਗਾ, ਸੋ ਜੀਐਸਟੀ ਨਾਲ ਆਪਾਂ ਇਸ ਤਰ੍ਹਾਂ ਦੀ ਇੱਕ ਹੋਣਾ ਚਾਹੀਦਾ, ਰੈਸ਼ਨਲਾਈਜੇਸ਼ਨ ਹੋਣੀ ਚਾਹੀਦੀ ਹੈ ਜੀਐਸਟੀ ਦੇ ਵਿੱਚ, ਤਾਂ ਜੋ ਆਮ ਲੋਕਾਂ ਨੂੰ, ਆਮ ਛੋਟੀਆਂ ਸਰਕਾਰਾਂ ਨੂੰ, ਜਿੱਥੇ ਕੰਜ਼ਿਊਮਰ ਸਟੇਟ ਘੱਟ ਨੇ, ਉਹਨਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਵੇ ਔਰ ਕੰਪਨਸੇਸ਼ਨ ਜੇ ਪਹਿਲਾਂ ਮਿਲਦੀ ਸੀ ਲਗਾਤਾਰ ਪੰਜ ਸਾਲ ਵਾਸਤੇ, ਜੇਕਰ ਹੋਰ ਮਿਲ ਜਾਂਦੀ ਹੈ ਤਾਂ ਸਾਡਾ ਸਟੇਟ ਜਿਹੜਾ ਹੈਗਾ ਉਹ ਹੋਰ ਹੋ ਸਕਦਾ। ਸੋ ਅੱਜ ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਧੰਨਵਾਦ ਕਰਦਾ, ਬਹੁਤ ਧੰਨਵਾਦ।
ਤੁਸੀਂ ਇਸ ਮਤੇ ਨਾਲ ਸਹਿਮਤ ਹੋ ਜੀ? ਹਾਂਜੀ, ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਜੀ? ਜੀ, thank you.
ਸਭ ਤੋਂ ਪਹਿਲਾਂ ਮੈਂ ਸਾਡੇ ਸਤਿਕਾਰਯੋਗ ਮੈਂਬਰ ਪ੍ਰਿੰਸੀਪਲ ਬੁੱਧਰਾਮ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਜੀਐਸਟੀ ਕੰਪਨਸੇਸ਼ਨ ਤੇ ਗੱਲ ਕੀਤੀ ਆ ਔਰ ਪੰਜਾਬ ਗੁੱਡਜ਼ ਐਂਡ ਸਰਵਿਸਿਜ਼ ਟੈਕਸ ਸੋਧਨਾ ਬਿੱਲ ਦੇ ਉੱਤੇ ਵੀ ਆਪਣੇ ਵਿਚਾਰ ਇਸ ਅਜ਼ੀਮ ਸਦਨ ਦੇ ਸਾਹਮਣੇ ਰੱਖੇ ਨੇ। ਬਿਲਕੁਲ ਮੈਂਬਰ ਸਾਹਿਬਾਨ ਦਾ ਦੀ ਗੱਲ ਸਹੀ ਹੈ ਕਿ ਜੀਐਸਟੀ ਰਜੀਮ ਦੋ ਹਜ਼ਾਰ ਸਤਾਰਾਂ ਚ ਆਉਂਦੀ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਜੀਐਸਟੀ ਰਜੀਮ ਆਉਂਦੀ ਆ ਤਾਂ ਉਸ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਇਹ ਕੰਪਨਸੇਸ਼ਨ ਤੇ ਡਿਪੈਂਡ ਕਰਦੀ ਆ। ਪੰਜ ਸਾਲ ਜਿਹੜੀ ਗਰੋਥ ਰੇਟ ਆ, ਉਹ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਫੈਸਲਾ ਹੋਇਆ ਕਿ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਪੰਜ ਸਾਲ ਅਸੀਂ ਕੰਪਨਸੇਸ਼ਨ ਸਟੇਟਾਂ ਨੂੰ ਦਿੰਦੇ ਰਹਾਂਗੇ ਔਰ ਸਟੇਟ ਉਹਨਾਂ ਪੰਜਾਂ ਸਾਲਾਂ ਦੇ ਦੌਰਾਨ ਆਪਣੀ ਇਕਨੋਮੀ ਨੂੰ, ਆਪਣੇ ਸਿਸਟਮ ਨੂੰ ਪੈਰਾਂ ਸਿਰ ਖੜਾ ਕਰ ਲੈਣਗੇ। ਪਰ ਲੇਕਿਨ ਬਦਕਿਸਮਤੀ ਆ ਕਿ ਪੰਜ ਸਾਲ ਮੇਰੇ ਸਾਹਮਣੇ ਵਾਲਿਆਂ ਦੀ ਸਰਕਾਰ ਰਹੀ, ਕੋਈ ਵੀ ਇਸ ਤਰ੍ਹਾਂ ਦਾ ਯਤਨ ਨਹੀਂ ਹੋਇਆ ਕਿ ਪੰਜਾਬ ਦੀ ਇਕਨੋਮੀ ਨੂੰ ਪੈਰਾਂ ਸਿਰ ਕੀਤਾ ਜਾਵੇ, ਪੰਜਾਬ ਦੇ ਜੀਐਸਟੀ 'ਚ ਵਾਧਾ ਕੀਤਾ ਜਾਵੇ, ਕੋਈ ਨਵਾਂ ਸਿਸਟਮ ਬਹਾਲ ਕੀਤਾ ਜਾਵੇ, ਬਲਕਿ ਚੌਦਾਂ ਪਰਸੈਂਟ ਜਿਹੜਾ ਕੰਪਨਸੇਸ਼ਨ ਮਿਲਦਾ ਸੀ, ਮਾਨਯੋਗ ਸਪੀਕਰ ਸਾਹਿਬ, ਬੜੀ ਇੰਪੋਰਟੈਂਟ ਗੱਲ ਆ, ਉਹਦੇ ਤੇ ਡਿਪੈਂਡ ਕਰਦੇ ਰਹੇ, ਉਹਦੇ ਤੇ ਨਿਰਭਰ ਕਰਦੇ ਰਹੇ ਕਿ ਚੌਦਾਂ ਪਰਸੈਂਟ ਪੈਸੇ ਮਿਲ ਜਾਂਦੇ ਤੇ ਆਪਣਾ ਕੰਮ ਚਲਾਉਂਦੇ ਰਹੋ, ਕੰਮ ਚਲਾਉਂਦੇ ਰਹੋ। ਕੋਈ ਧਿਆਨ ਨਹੀਂ ਦਿੱਤਾ ਹੈਗਾ ਕਿ ਪੰਜਾਬ ਦਾ ਇਸ ਡਿਪਾਰਟਮੈਂਟ ਨੂੰ ਠੀਕ ਕਰਨਾਗਾ ਔਰ ਗਰੋਥ ਰੇਟ ਬਹੁਤ ਥੋੜਾ ਸੀਗਾ। ਪਰ ਲੇਕਿਨ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਬਾਗਡੋਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸੌਂਪੀ ਔਰ ਮੁੱਖ ਮੰਤਰੀ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਇਮੀਡੀਏਟਲੀ ਨਵੇਂ ਮੋਡਿਊਲ ਜਿਹੜੇ ਨੇ ਉਹ ਇਸ ਡਿਪਾਰਟਮੈਂਟ 'ਚ ਐਂਟਰ ਕੀਤੇ ਜਾਣ। ਟੈਕਸ ਇੰਟੈਲੀਜੈਂਸ ਯੂਨਿਟ ਦੀ ਸਥਾਪਨਾ ਹੋਈ, ਆਈਆਈਟੀ ਹੈਦਰਾਬਾਦ ਦਾ ਇਕਰਾਰ ਹੋਇਆ, ਬਿੱਲ ਲਿਆਓ ਇਨਾਮ ਪਾਓ ਸਕੀਮ ਸ਼ੁਰੂ ਕੀਤੀ ਗਈ। ਇਹ ਸਾਰੀਆਂ ਸਕੀਮਾਂ ਇਸ ਲਈ ਸ਼ੁਰੂ ਕੀਤੀਆਂ ਗਈਆਂ ਕਿ ਪੰਜਾਬ ਦੇ ਵਿੱਚ ਜੀਐਸਟੀ ਰਜੀਮ ਆਉਣ ਤੋਂ ਬਾਅਦ ਤਾਂ ਕਿ ਸਾਡਾ ਡਿਪਾਰਟਮੈਂਟ ਹੋਰ ਤਕੜਾ ਹੋਵੇ ਔਰ ਸਾਡੇ ਕੋਲੇ ਜਿਹੜਾ ਇਨਕਮ ਆ ਉਹਦੇ ਚ ਵਧੇ, ਜਿਹਦੇ ਨਾਲ ਅਸੀਂ ਮੈਂ ਪੰਜਾਬ ਦੇ ਲੋਕਾਂ ਦੇ ਅਸੀਂ ਭਲਾਈ ਕਰ ਸਕੀਏ। ਇਹਦੇ ਨਾਲ ਬਹੁਤ ਵੱਡਾ ਫਾਇਦਾ ਹੋਇਆ। ਔਰ ਉਸ ਤੋਂ ਬਾਅਦ ਵੱਡੀ ਗੱਲ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਜਿਹੜੀ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਵੈਟ ਦੀ ਰਜੀਮ ਚੱਲੀ ਆਉਂਦੀ ਸੀ, ਜਿਹਦੇ ਵਿੱਚ ਇੱਕ ਲੱਖ ਤੱਕ ਦੇ ਡਿਫਾਲਟਰ ਸੀ, ਬਲਕਿ ਮੈਂ ਇਹ ਗੁੱਸਾ ਕਰਨਗੇ ਸਾਰੇ ਬੰਦੇ ਕਿਉਂਕਿ ਇਹਨਾਂ ਨੂੰ ਬੋਲਿਆ ਜਾਊ, ਜਦੋਂ ਬੋਲਿਆ ਜਾਂਦਾ ਕਈ ਵਾਰ ਲੱਗਦਾ ਬੰਦੇ ਨੂੰ, ਜਦੋਂ ਇਹਨਾਂ ਨੇ ਜਾਲੀ ਇੱਕ ਫਰਜ਼ੀ ਇਸ਼ਤਿਹਾਰ ਲਾਏ ਸੀ ਪੰਜਾਬ ਵਿੱਚ, ਜਿਹੜੀ ਤਿੰਨ ਮਹੀਨਿਆਂ ਦੀ ਚਾਰ ਮਹੀਨਿਆਂ ਦੀ ਸਰਕਾਰ ਸੀ ਚੰਨੀ ਸਾਹਿਬ ਦੀ, ਉਹਦੇ ਵਿੱਚ ਇਸ਼ਤਿਹਾਰ ਲੱਗਿਆ ਸੀ ਕਿ ਪੰਜਾਬ ਦੇ ਚਾਲੀ ਹਜ਼ਾਰ ਵਪਾਰੀਆਂ ਦਾ ਟੈਕਸ ਮਾਫ ਕਰ ਦਿੱਤਾ ਗਿਆ। ਲੱਗਿਆ ਸੀ, ਜੇ ਮੈਂ ਝੂਠ ਬੋਲਾਂ ਦੱਸ ਦਿਓ। ਇਹ ਇਸ਼ਤਿਹਾਰ ਬਾਜਵਾ ਸਾਹਿਬ ਤੁਸੀਂ ਮੈਂਬਰ ਸੀਗੇ ਉਸ ਕੈਬਨਿਟ ਦੇ, ਉਦੋਂ ਬੜੇ ਬੜੇ ਇਸ਼ਤਿਹਾਰ ਲਾਏ ਗਏ ਸੀ, ਉਦੋਂ ਬੜੇ ਬੜੇ ਇਸ਼ਤਿਹਾਰ ਲਾਏ ਗਏ ਸੀ ਸਪੀਕਰ ਸਾਹਿਬ, ਪਰ ਲੇਕਿਨ ਮੈਂ ਸਾਰੀਆਂ ਫਾਈਲਾਂ ਦੇਖੀਆਂ, ਉਹ ਸਿਰਫ ਇਸ਼ਤਿਹਾਰ ਸੀਗੇ, ਕਿਸੇ ਇੱਕ ਵੀ ਕਿਸੇ ਇੱਕ ਵੀ ਵਿਅਕਤੀ ਦਾ ਕੋਈ ਟੈਕਸ ਮਾਫ ਨਹੀਂ ਕੀਤਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ।
ਪਹਿਲੀ ਵਾਰ ਹੋਇਆ ਕਿ ਓਟੀਐਸ ਸਕੀਮ ਸਰਦਾਰ ਭਗਵੰਤ ਸਿੰਘ ਮਾਨ ਜੀ ਲਿਆਂਦੀ ਔਰ ਜਿਹਦੇ ਤਹਿਤ ਸੱਤਰ ਹਜ਼ਾਰ ਤੋਂ ਉੱਪਰ ਸੱਤਰ ਹਜ਼ਾਰ ਤੋਂ ਉੱਪਰ ਪੰਜਾਬ ਦੇ ਵਪਾਰੀਆਂ ਦਾ ਜਿੱਥੇ ਟੈਕਸ ਦਾ ਫਾਇਦਾ ਹੋਇਆ, ਉਹਦੇ ਨਾਲ ਦੀ ਨਾਲ ਇਹ ਪਹਿਲੀ ਸਕੀਮ ਆ ਜਿਹਦੇ ਵਿੱਚ ਇੱਕ ਸੌ ਚੌਂਹਠ ਕਰੋੜ ਪੈਂਤੀ ਲੱਖ ਰੁਪਈਆ ਪੰਜਾਬ ਦੇ ਖਜ਼ਾਨੇ 'ਚ ਆਇਆਗਾ। ਇਹ ਵੱਡੀ ਪ੍ਰਾਪਤੀ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਆ। ਸੋ ਮੈਂ ਮੇਰਾ ਕਹਿਣ ਦਾ ਭਾਵ ਆ ਕਿ ਇਹ ਜਿਹੜਾ ਵਿਚਾਰ ਪ੍ਰਿੰਸੀਪਲ ਬੁੱਧਰਾਮ ਜੀ ਨੇ ਰੱਖੇ ਨੇ, ਬੜੇ ਅੱਛੇ ਵਿਚਾਰ ਨੇ। ਔਰ ਵੱਡੀ ਇਸ ਤੋਂ ਵੀ ਇੱਕ ਹੋਰ ਗੱਲ ਸੀਗੀ, ਜਦੋਂ ਟੈਕਸ ਸਬਸਿਊਮ ਕਰਨ ਲੱਗੇ, ਜਦੋਂ ਜੀਐਸਟੀ ਸਬਸਿਊਮ ਕਰਨ ਲੱਗੇ ਪੰਜਾਬ ਦਾ, ਕਿਉਂਕਿ ਪੰਜਾਬ ਐਗਰੀਕਲਚਰ ਸਟੇਟ ਆ, ਖੇਤੀਬਾੜੀ ਸਟੇਟ ਆ, ਔਰ ਖੇਤੀਬਾੜੀ ਸਟੇਟ ਦਾ ਇੱਕ ਪਰਚੇਜ਼ ਟੈਕਸ ਸੀਗਾ ਜਿਹੜਾ ਕਿ ਅਸੀਂ ਸੈਂਟਰਲ ਏਜੰਸੀਆਂ ਤੋਂ ਲੈਂਦੇ ਸੀਗੇ, ਸੈਂਟਰ ਸਰਕਾਰ ਤੋਂ ਲੈਂਦੇ ਸੀ। ਜਦੋਂ ਸੈਂਟਰ ਦੇ ਪੂਲ ਦੇ ਵਿੱਚ ਅਸੀਂ ਆਪਣੀ ਕਣਕ ਵੇਚਦੇ ਸੀ, ਝੋਨਾ ਵੇਚਦੇ ਸੀਗੇ, ਉਹਦਾ ਸਾਨੂੰ ਪਰਚੇਜ਼ ਟੈਕਸ ਮਿਲਦਾ ਸੀ ਸੱਤ ਹਜ਼ਾਰ ਕਰੋੜ ਰੁਪਈਆ ਉਸ ਸਮੇਂ ਆਉਂਦਾ ਸੀਗਾ। ਹੁਣ ਤਾਂ ਵੱਧ ਕੇ ਮੈਨੂੰ ਲੱਗਦਾ ਦਸ ਹਜ਼ਾਰ ਕਰੋੜ ਹੋ ਜਾਣਾ ਸੀਗਾ। ਉਹ ਸੱਤ ਹਜ਼ਾਰ ਕਰੋੜ ਰੁਪਈਆ ਵੀ ਸਬਸਿਊਮ ਕਰ ਗਿਆ ਔਰ ਉਹਦੇ ਵਜੋਂ ਸਾਨੂੰ ਇੱਕ ਰੁਪਈਆ ਤੱਕ ਨਹੀਂ ਮਿਲਦਾ। ਉਹ ਟੈਕਸ ਮਤਲਬ ਕਿ ਹੱਥ ਵਢਾ ਲਏ ਉਸ ਸਮੇਂ ਸਰਕਾਰ ਨੇ, ਦੇਖਿਆ ਹੀ ਨਹੀਂ, ਪੜ੍ਹਿਆ ਹੀ ਨਹੀਂ ਕਿ ਇਹਦਾ ਸਾਨੂੰ ਜਿਹੜਾ ਹੈਗਾ ਮੁਆਵਜ਼ਾ ਕੀ ਮਿਲੂਗਾ, ਇਹਦੇ ਇਹਦੀ ਜਗ੍ਹਾ ਤੇ ਸਾਨੂੰ ਕੀ ਮਿਲ ਰਿਹਾ। ਸੋ ਪੰਜਾਬ ਨੂੰ ਇੱਕ ਬਹੁਤ ਵੱਡਾ ਧੱਕਾ ਮਾਰਿਆ ਉਸ ਸਮੇਂ। ਜੇ ਉਹ ਪਰਚੇਜ਼ ਟੈਕਸ ਮੈਂ ਸਮਝਦਾ ਉਸ ਸਮੇਂ ਉਸੇ ਤਰੀਕੇ ਨਾਲ ਰਹਿੰਦਾ, ਜੇ ਅਸੀਂ ਉਹ ਤੇ ਸਹਿਮਤੀ ਨਾ ਦਿੰਦੇ ਤਾਂ ਅੱਜ ਪੰਜਾਬ ਦੇ ਖਜ਼ਾਨੇ 'ਚ ਲਗਭਗ ਦਸ ਹਜ਼ਾਰ ਕਰੋੜ ਰੁਪਈਆ ਸਾਲਾਨਾ ਹੋਰ ਆਉਂਦਾ ਰਹਿੰਦਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਇਸ ਜਿਹੜਾ ਬਿੱਲ ਹੈਗਾ ਇਹਨੂੰ ਤੁਰੰਤ ਪਾਸ ਕੀਤਾ ਜਾਵੇ।
ਪ੍ਰਸ਼ਨ ਹੈ ਕਿ ਹੋ ਗਿਆ ਜੀ, Punjab Goods and Services Tax ਸੋਧਨਾ ਬਿੱਲ ਦੋ ਹਜ਼ਾਰ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਇਹ ਮੰਨ ਲਿਆ ਜਾਵੇ ਵੀ ਇਹ ਬਿੱਲ ਸਰਬਸੰਮਤੀ ਨਾਲ ਪਾਸ ਹੋ ਰਿਹਾ ਜੀ। ਜੀ ਮੈਂ ਸਮਝਦਾ ਹਾਂ ਕਿ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ।
ਹੁਣ ਸਦਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ। ਕਲਾਜ਼ ਇੱਕ ਦੀ ਸਬ ਕਲਾਜ਼ ਦੋ। ਪ੍ਰਸ਼ਨ ਹੈ ਕਿ ਕਲਾਜ਼ ਇੱਕ ਦੀ ਸਬ ਕਲਾਜ਼ ਦੋ ਬਿੱਲ ਦਾ ਹਿੱਸਾ ਹੈ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਉਹ ਨਾ ਕਹਿਣ। ਮੈਂ ਸਮਝਦਾ ਹਾਂ ਕਿ ਨਾ ਵਾਲੀ ਕੋਈ ਆਵਾਜ਼ ਨਹੀਂ ਆਈ। ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਕਲਾਜ਼ ਦੋ ਤੋਂ ਲੈ ਕੇ ਇਕਤਾਲੀ ਤੱਕ ਕੋਈ ਸੋਧਨਾ ਨਹੀਂ ਹੈ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਕਲਾਜ਼ਾਂ ਇਕੱਠੀਆਂ ਹੀ ਸਦਨ ਦੀ VOTING ਲਈ ਰੱਖ ਦਿੱਤੀਆਂ ਜਾਣ। ਪ੍ਰਸ਼ਨ ਹੈ ਕਿ ਕਲਾਜ਼ ਦੋ ਤੋਂ ਇਕਤਾਲੀ ਬਿੱਲ ਦਾ ਹਿੱਸਾ ਹਨ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ।